ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਉਸ ਵੇਲੇ ਚਿੱਠੀਆਂ ਲਿਖ ਕੇ ਪਾਈਆਂ ਤੇ ਚਿੱਠੀਆਂ ਦੇ ਵਿੱਚ ਇਹ ਗੱਲ ਲਿਖੀ ਕਿ ਅਸੀਂ ਪਹਿਲਾਂ ਵੀ ਗੁਰੂ ਘਰ ਦੇ ਵਿੱਚ ਵਿਸਾਖੀਆਂ ਮਨਾਇਆ ਕਰਦੇ ਸਾਂ। ਗੁਰੂ ਘਰ ਦੇ ਵਿੱਚ ਵਿਸਾਖੀ ਮਨਾਉਣ ਦੀ ਪਿਰਤ ਕਦੋਂ ਪਈ ਹੈ? ਜਦੋਂ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦਾ ਟਾਈਮ ਹੈ। ਗੁਰੂ ਅਮਰਦਾਸ ਸਾਹਿਬ ਮਹਾਰਾਜ ਗੋਇੰਦਵਾਲ ਵਿਖੇ ਬਿਰਾਜਮਾਨ ਨੇ। ਭਾਈ ਪਾਰੋ ਜੀ ਪਰਮਹੰਸ ਮੇਰੇ ਪਾਤਸ਼ਾਹ ਜੀ ਦੇ ਸਾਹਮਣੇ ਨਤਮਸਤਕ ਹੋ ਕੇ ਇਹ ਗੱਲ ਕਹਿੰਦੇ ਨੇ, ਪਾਤਸ਼ਾਹ, ਧੰਨ ਗੁਰੂ ਨਾਨਕ ਸਾਹਿਬ ਜੀ ਦੀ ਬਦੌਲਤ ਸਿੱਖੀ ਸੰਸਾਰ ਦੇ ਕੋਨੇ-ਕੋਨੇ ਤੇ ਮੌਜੂਦ ਹੈ, ਪਰ ਜਦੋਂ ਤੱਕ ਸਾਰੇ ਇੱਕ ਜਗ੍ਹਾ ਇਕੱਤਰ ਨਹੀਂ ਹੁੰਦੇ, ਇੱਕ ਦੂਜੇ ਨਾਲ ਵਿਚਾਰਾਂ ਨਹੀਂ ਕਰਦੇ ਤੇ ਸਾਰਿਆਂ ਦੇ ਮੇਲ ਜੋਲ ਬਾਕੀ ਸਿੱਖਾਂ ਦੇ ਨਾਲ ਨਹੀਂ ਹੁੰਦੇ, ਉਦੋਂ ਤੱਕ ਸਾਰੇ ਤਰਸਦੇ ਨੇ ਗੁਰੂ ਘਰ ਦੇ ਦਰਸ਼ਨਾਂ ਨੂੰ, ਗੁਰੂ ਸਾਹਿਬ ਜੀ ਦੇ ਵਿਚਾਰਾਂ ਨੂੰ ਤੇ ਆਪਣੇ ਭੈਣ ਭਾਈਆਂ ਨੂੰ ਮਿਲਣ ਵਾਸਤੇ। ਤੇ ਕਿਉਂ ਨਾ ਵਿਚਾਰ ਕੀਤੀ ਜਾਵੇ ਕਿ ਕੋਈ ਇੱਕ ਤਿਉਹਾਰ ਮਿੱਥ ਕੇ ਗੁਰੂ ਘਰ ਦੀ ਗੁਰਮਤਿ ਦੀ ਪ੍ਰਵਾਨਗੀ ਲੈ ਕੇ ਉਹਨੂੰ ਮਨਾਇਆ ਜਾਵੇ ਤੇ ਦੇਸ਼ ਪ੍ਰਦੇਸ਼ ਦੀ ਸੰਗਤ ਇਕੱਤਰ ਹੋ ਕੇ ਉਸ ਤਿਉਹਾਰ ਨੂੰ, ਉਸ ਪੁਰਬ ਨੂੰ ਮਨਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਉਸ ਵੇਲੇ ਭਾਈ ਪਾਰੋ ਜੀ ਪਰਮਹੰਸ ਦੇ ਬੇਨਤੀ ਕਰਨ ਦੇ ਉੱਤੇ ਵਿਸਾਖੀ ਦਾ ਦਿਨ ਮਿੱਥਿਆ ਗਿਆ। ਸਿੱਖ ਧਰਮ ਦੇ ਵਿੱਚ ਸਭ ਤੋਂ ਪਹਿਲਾਂ ਵਿਸਾਖੀ ਜਿਹੜੀ ਹੈ, ਸ਼੍ਰੀ ਗੋਇੰਦਵਾਲ ਸਾਹਿਬ ਵਿਖੇ ਮਨਾਈ ਗਈ। ਅੱਜ ਵੀ ਉੱਥੇ ਭਾਰੀ ਜੋੜ ਮੇਲਾ ਹੋਇਆ ਕਰਦਾ ਹੈ। ਅੱਜ ਵੀ ਸਿੱਖ ਸੰਗਤਾਂ ਦੂਰ ਦੁਰਾਡੇ ਤੋਂ ਆਣ ਕੇ ਨਤਮਸਤਕ ਹੋ ਕੇ ਪਾਤਸ਼ਾਹ ਜੀ ਦੇ ਦਰਸ਼ਨ ਕਰਕੇ ਗੁਰੂ ਘਰੋਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਪਾਤਸ਼ਾਹ ਜੀ ਨੇ ਆਪਣੀ ਉਸ ਚਿੱਠੀ ਦੇ ਵਿੱਚ, ਉਸ ਪੱਤਰ ਦੇ ਵਿੱਚ ਇਹ ਗੱਲ ਲਿਖੀ ਕਿ ਪਹਿਲਾਂ ਵੀ ਅਸੀਂ ਵਿਸਾਖੀਆਂ ਮਨਾਉਂਦੇ ਹਾਂ, ਪਰ ਜਿਹੜੀ ਅੱਜ ਵਾਲੀ ਵਿਸਾਖੀ ਹੈ, ਜਿਹੜੀ 1699 ਈਸਵੀ ਦੀ ਵਿਸਾਖੀ ਹੈ, ਇਸ ਵਿਸਾਖੀ ਦੇ ਉੱਤੇ ਲੀਹਾਂ ਜਿਹੜੀਆਂ ਨੇ ਨਵੇਕਲੀਆਂ ਪਾਈਆਂ ਜਾਣਗੀਆਂ। ਹੁਣ ਜਿਹਦੇ ਜਿਹਦੇ ਕੋਲ ਚਿੱਠੀ ਪੱਤਰ ਜਾਂਦਾ ਹੈ, ਹਰ ਇੱਕ ਦਾ ਹਿਰਦਾ ਘਰ ਇੱਕ ਆਸ ਦੇ ਵਿੱਚ ਲੱਗ ਜਾਂਦਾ ਹੈ, ਇੱਕ ਚੇਤਨਾ ਦੇ ਵਿੱਚ ਲੱਗ ਜਾਂਦਾ ਹੈ ਕਿ ਪਤਾ ਨਹੀਂ ਪਾਤਸ਼ਾਹ ਜੀ ਨੇ ਕਿਹੜੀ ਕਿਰਪਾ ਕਰਨੀ ਹੈ 1699 ਈਸਵੀ ਦੀ ਵਿਸਾਖੀ ਨੂੰ। ਤੇ ਸਾਰਿਆਂ ਦੇ ਮਨ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਪਾਤਸ਼ਾਹ ਜੀ ਦੇ ਸੱਦੇ ਦੇ ਉੱਤੇ ਜਾਣ ਦਾ ਮਨ ਹੈ। ਹਰ ਕੋਈ ਆਪਣੋ ਆਪਣੇ ਕੰਮ ਛੇਤੀ ਨਿਬੇੜ ਕੇ ਤੇ ਅਨੰਦਪੁਰ ਸਾਹਿਬ ਜਾਣ ਦੀਆਂ ਤਿਆਰੀਆਂ ਕਰਦਾ ਹੈ। ਅੱਜ ਸਾਡੇ ਸੋਸ਼ਲ ਮੀਡੀਆ ਨੇ ਜਾਂ ਸਾਡੇ ਆਪਣੇ ਭਾਈਚਾਰੇ ਨੇ ਵਿਸਾਖੀ ਦਾ ਜਿਹੜਾ ਸੱਭਿਆਚਾਰ ਹੈ, ਉਹਨੂੰ ਬਦਲ ਕੇ ਰੱਖ ਦਿੱਤਾ।